ਡਾਕਟਰ ਬੀ ਆਰ ਅੰਬੇਡਕਰ ਭਲਾਈ ਮੰਚ ਸਰਵ ਸਮਾਜ ਸਮਰੱਥਾ ਸਮਿਤੀ ਮਹਾਸਨਾਨ ਪ੍ਰਬੰਧਕ ਕਮੇਟੀ ਵੱਲੋਂ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਪੁਰਾਤਨ ਸਬਰਵਾਲ ਦੀ ਪ੍ਰਧਾਨਗੀ ਹੇਠ ਆਰਟ ਗੈਲਰੀ ਵਿਖੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਜਪਾ ਆਗੂ ਤਰਨਜੀਤ ਸਿੰਘ ਸੰਧੂ, ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਪਾਟੀਆ, ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਸਾਬਕਾ ਮੰਤਰੀ ਅਨਿਲ ਜੋਸ਼ੀ, ਭਾਜਪਾ ਦੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਬਲਬੀਰ ਬੱਬੀ, ਸਿਕੰਦਰ ਚੌਹਾਨ, ਪਰਮਜੀਤ ਬਤਰਾ, ਸੁਰਭੀ ਵਰਮਾ, ਅਮਰਜੀਤ ਸਿੰਘ ਕੈਂਡੀ, ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਡਾਕਟਰ ਇੰਦਰਪਾਲ ਸਮੇਤ ਕਈ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਅਤੇ ਬਾਬਾ ਸਾਹਿਬ ਜੀ ਨੂੰ ਸ਼ਰਧਾ ਸੁਮਨ ਭੇਂਟ ਕੀਤੇ। ਸਮਾਗਮ ਦੇ ਪ੍ਰਬੰਧਕ ਓਮ ਪ੍ਰਕਾਸ਼ ਅਨਾਰਿਆ, ਪਵਨ ਦਰਾਵਿੜ, ਡਾਕਟਰ ਸੁਰਿੰਦਰ ਗਿੱਲ, ਕਰਨ ਕਲਿਆਣ, ਹਰਬੰਸ ਲਾਲ, ਸ਼ਕਤੀ ਕਲਿਆਣ ਸਮੇਤ ਮੈਂਬਰ ਹਾਜ਼ਰ ਸਨ।
ਅੱਜ ਜੋ ਆਰਟ ਗੈਲਰੀ ਵਿਖੇ ਸਮਾਜ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਗਿਆ, ਬਹੁਤ ਬਹੁਤ ਮੁਬਾਰਕਬਾਦ ਹੈ ਇਸ ਦਿਨ ਦੇ ਉੱਤੇ, ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਇੱਕ ਐਸੀ ਸ਼ਖਸੀਅਤ ਸਨ ਜਿਨ੍ਹਾਂ ਨੂੰ ਪੂਜਿਆ ਜਾਂਦਾ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਮਗਰੋਂ ਆਪਣਾ ਸੰਵਿਧਾਨ ਲਿਖ ਕੇ ਹਿੰਦੁਸਤਾਨ ਨੂੰ ਅਸਲ ਆਜ਼ਾਦੀ ਦਿੱਤੀ।
ਬੜੀ ਖੁਸ਼ੀ ਨਾਲ ਆਰਟ ਗੈਲਰੀ ਵਿੱਚ ਬਾਬਾ ਅੰਬੇਦਕਰ ਜੀ ਦਾ ਪ੍ਰੋਗਰਾਮ ਸੈਲੀਬ੍ਰੇਟ ਕੀਤਾ ਗਿਆ ਔਰ ਬਾਬਾ ਜੀ ਬਾਰੇ ਦੱਸਿਆ ਗਿਆ ਕਿ ਉਹਨਾਂ ਦੀ ਮਹਾਨਤਾ ਔਰ ਜੋ ਇੱਕ ਸਮਾਜ ਨੂੰ ਉਹ ਸਿੱਖਿਆ ਦੇ ਕੇ ਗਏ ਨੇ ਔਰ ਜੋ ਜਿਹੜਾ ਉਹਨਾਂ ਨੇ ਸੰਵਿਧਾਨ ਲਿਖਿਆ ਸੀਗਾ। ਮੈਂ ਕਹਿਣ ਨੂੰ ਤਾਂ ਬਹੁਤ ਕੁਛ ਹੈ ਉਹਨਾਂ ਦੀਆਂ ਖਾਸੀਅਤ, ਉਹਨਾਂ ਦੀਆਂ ਪ੍ਰੇਰਨਾਵਾਂ 'ਤੇ ਚੱਲਣ ਲਈ। ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਿੱਖਿਆ ਸੰਵਿਧਾਨ 'ਚ ਲਿਖੀਆਂ ਨੇ, ਉਹਨਾਂ 'ਚੋਂ ਅਸੀਂ ਕੁਛ ਵੀ ਮੰਨ ਲਈਏ ਆਪਣੇ ਜੀਵਨ 'ਚ ਤੇ ਉਹਦਾ ਸਾਨੂੰ ਜ਼ਰੂਰ ਫਲ ਜਾਂ ਸਾਨੂੰ ਇੱਕ ਜੀਣ ਦਾ ਰਸਤਾ ਜ਼ਰੂਰ ਮਿਲ ਸਕਦਾ।
ਜਿਹੜਾ ਪ੍ਰੋਗਰਾਮ ਸੀ ਬਾਬਾ ਸਾਹਿਬ ਦੀ ਜਯੰਤੀ ਦੇ ਉੱਤੇ ਸੀਗਾ, ਜਨਮ ਦਿਹਾੜੇ ਤੇ ਤੇ ਇਸ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਸੰਦੇਸ਼ ਹੈ, ਸਮਾਜ ਦੇ ਵਿੱਚ ਏਕਤਾ ਤੇ ਰਾਸ਼ਟਰ ਦੇ ਲਈ, ਕਿਉਂਕਿ ਬਾਬਾ ਸਾਹਿਬ ਕਹਿੰਦੇ ਸੀ, "We are Indians first and lastly." ਤੇ ਸਭ ਤੋਂ ਇੰਪੋਰਟੈਂਟ ਉਦੇਸ਼ ਇਹਦੇ ਵਿੱਚੋਂ ਸਿੱਖਿਆ ਦਾ ਵਾ। ਬਾਬਾ ਸਾਹਿਬ ਦਾ ਕਹਿਣਾ ਸੀ ਕਿ ਸਿੱਖਿਆ ਸਿੱਖਤਾ ਸਿੱਖਿਆ ਤੋਂ ਉੱਤੇ ਕੁਛ ਨਹੀਂ ਹੈ।
ਬਾਬਾ ਸਾਹਿਬ ਅੰਬੇਦਕਰ ਸਾਹਿਬ ਇਸ ਦੇਸ਼ ਦਾ, ਇਸ ਰਾਸ਼ਟਰ ਦਾ ਜਿੱਥੇ ਇੱਕ ਨਿਰਮਾਣ ਕੀਤਾ ਹੈ, ਸੰਵਿਧਾਨ ਦਿੱਤਾ ਸਾਨੂੰ, ਉਹਦੇ ਨਾਲ ਨਾਲ ਬਹੁਤ ਸਾਰੀਆਂ ਚੁਣੌਤੀਆਂ ਨੇ। ਜਿਹੜੇ ਐਸੇ ਲੋਕ ਜਿਹੜੇ ਜਿਹੜੇ ਸਾਡੇ ਸੰਵਿਧਾਨ ਨੂੰ ਚੁਣੌਤੀਆਂ ਦੇ ਰਹੇ ਨੇ ਔਰ ਲਗਾਤਾਰ ਸਾਡੇ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਨੇ, ਅਸੀਂ ਸਾਰੇ ਲੋਕ ਉਹਨਾਂ ਦੀ ਇਸ ਚੁਣੌਤੀਆਂ ਦਾ ਜਵਾਬ ਜਿਹੜਾ ਤਕੜੇ ਹੋ ਕੇ ਦਿਆਂਗੇ।
ਡਾਕਟਰ ਭੀਮ ਰਾਓ ਅੰਬੇਦਕਰ ਭਲਾਈ ਮੰਚ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀ ਦੇ ਨੁਮਾਇੰਦਿਆਂ ਨੇ ਹਾਜ਼ਰੀ ਭਰੀ ਅਤੇ ਗੱਲਬਾਤ ਕਰਦਿਆਂ ਹੋਇਆ ਉਹਨਾਂ ਨੇ ਇੱਕੋ ਹੀ ਸੰਦੇਸ਼ ਦਿੱਤਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਿਹੜੇ ਸਾਨੂੰ ਮਾਰਗ ਦਿਖਾਇਆ ਹੈ, ਸਾਨੂੰ ਉਸ ਦੇ ਉੱਪਰ ਚੱਲਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਦੇ ਨਾਲ ਰਕੇਸ਼ ਕੁਮਾਰ।